ਅੱਛਾ, ਤੁਸੀਂ ਕਦੋਂ ਦੇ ਮੇਰੇ ਤੋਂ ਡਰਨ ਲੱਗ ਪਏ?
ਉਹ ਮੰਮੀ, ਤੁਹਾਡੇ ਕੋਲ ਸਾਰੀ ਉਮਰ ਡਰਦੇ ਰਹੇ ਆ ਤੇ ਡਰਦੇ ਰਵਾਂਗੇ, ਕਿਉਂਕਿ ਬੱਚੇ ਜਿੰਨੇ ਮਰਜ਼ੀ ਜਵਾਨ ਹੋਣ, ਤੁਹਾਡੇ ਲਈ ਤਾਂ ਆਪਾਂ ਬੱਚੇ ਹੀ ਰਹਿਣਾ ਵਾ।
ਲਵ, ਮੈਂ ਕਿੱਥੇ ਜਿੱਦਾਂ ਕਰਦੀ ਆ? ਤੁਸੀਂ ਤਾਂ ਇਦਾਂ ਕਹਿਣ ਦੇ ਵੀ ਜਿੱਦਾਂ ਮੈਂ ਜਿੱਦ ਕਰਦੀ ਹੋਵਾਂ।
ਗੱਲ ਉਹ ਨਹੀਂ ਨਹੀਂ, ਹੁਣ ਤੂੰ ਨਾ ਭਰਾਵਾ ਬੁਰਾ ਮਨਾ ਜੀ, ਮੈਂ ਤੇ ਤੈਨੂੰ ਉਦਾਂ ਹੀ ਹਾਸੇ ਨਾਲ ਸਮਝਾਉਣ ਡਿਆ ਵਾਂ।
ਕਿੱਦਾਂ ਪਿੰਦਰ, ਝੋਨਾ ਝੋਨਾ ਵੱਢ ਲਿਆ?
ਹਾਂਜੀ, ਝੋਨਾ ਤੇ ਵੱਢ ਲਿਆ ਜੇ ਤੇ ਗਿਆਰਾਂ ਇੱਕੀ ਰਹਿੰਦੀ ਹੈ ਜੇ ਵਢਾਉਣ ਵਾਲੀ।
ਆਹੋ, ਤੇ ਲੱਗ ਜਾਣੇ ਚਾਰ ਦਿਨ ਨੂੰ ਲੈ ਜਾਣੇ ਆ ਲਿਆ।
ਆਹ ਬਸ ਵਢਾ ਦੇਣੀ ਕੋ ਪੰਜਾਂ ਸੱਤਾਂ ਦਿਨਾਂ ਤੱਕ।
ਸਮਣ, ਦੱਸ ਤੇ ਸਹੀ, ਆਇਆ ਕੌਣ ਆ?
ਉਹ ਵੇਖੋ ਤੇ ਸਹੀ ਉਰੇ ਆਣ ਕੇ ਪਹਿਲਾਂ।
ਇਹ ਕੀ ਕਰਨ?
ਤੁਹਾਨੂੰ ਲੈਣ ਆਏ ਜੇ।
ਉਹ ਜਾ ਪਰਾਂ, ਮਜ਼ਾਕ ਕਿਉਂ ਕਰਨ ਦੀ? ਕੋਈ ਚੱਜ ਦੀ ਗੱਲ ਕਰੀ ਦੀ।
ਦੀਦੀ, ਉਹਨਾਂ ਉਹ ਕਹਿਣ ਡੇ ਸੀ, ਡੈਡੀ ਨਾਲ ਨਾ ਗੱਲ ਕਰਨ ਡੇ ਸੀ, ਮੈਂ ਸੁਣਿਆ ਵਾ ਵੀ ਉਹਨਾਂ ਦੇ ਨਾ ਕਹਿੰਦੇ ਕਿ ਮੰਗਣੀ ਤੋਂ ਬਾਅਦ ਨਾ ਪਹਿਲੀ ਦੀਵਾਲੀ ਆ, ਉਹਦੇ ਮੰਮੀ ਡੈਡੀ ਕਹਿੰਦੇ ਆ ਤੇ ਅਸੀਂ ਆਪਣੀ ਨੂੰਹ ਦੇ ਨਾਲ ਹੀ ਮਨਾਉਣੀ ਆ, ਉਹ ਤੁਹਾਨੂੰ ਲੈਣ ਆਏ ਜੇ।
ਸਮਣ, ਕੋਈ ਚੱਜ ਦੀ ਗੱਲ ਕਰੀ ਦੀ ਹੁੰਦੀ। ਮੈਨੂੰ ਸੱਚੋ ਸੱਚ ਦੱਸ, ਕਿੱਧਰ ਆਏ ਨੇ?
ਤੇ ਲੈ ਦੱਸ, ਮੈਂ ਝੂਠ ਬੋਲਣਾ ਸੀ? ਜਾਓ ਫਿਰ ਜਾ ਕੇ ਆਪ ਹੀ ਪੁੱਛ ਲਓ ਜੇ ਮੇਰੇ ਤੇ ਨਹੀਂ ਯਕੀਨ ਹੈਗਾ ਤੇ।
ਏਦਾਂ ਥੋੜੀ ਹੁੰਦਾ ਵਾ, ਐਵੇਂ ਗੱਲਾਂ ਕਰੀ ਜਾਂਦੀ ਆ। ਇਹ ਗੱਲਾਂ ਛੱਡ ਤੇ ਮੈਨੂੰ ਦੱਸ, ਚਾਹ ਪਾਣੀ ਪਿਆਇਆ ਈ ਕੋਈ?
ਵੇਖਾਂ ਚਾਹ ਪਾਣੀ ਦਾ ਕਿੱਡਾ ਫਿਕਰ ਆ, ਪਾਣੀ ਮੈਂ ਪਿਆਤਾ ਵਾ ਤੇ ਚਾਹ ਧਰੀ ਆ, ਚਾਹ ਪਾਣੀ ਤੋਂ ਬਿਨਾਂ ਨਹੀਂ ਜਾਣ ਦਿੰਦੀ ਉਹਨਾਂ ਨੂੰ।
ਵਧੀਆ ਜੀ ਚਾਹ ਬਣਾਈ, ਕੋਈ ਲਾਮਾ ਨਹੀਂ ਹੋਣਾ ਚਾਹੀਦਾ।
ਏਦਾਂ ਕਰੋ ਕਿ ਹਾਲੇ ਮੈਂ ਪਾਣੀ ਧਰਿਆ ਵਾ ਤੇ ਜਾ ਕੇ ਜਿਹੜੀਆਂ ਲੌਂਗ ਲਾਚੀਆਂ ਤੁਸੀਂ ਪਾਉਣੀਆਂ ਨਾ ਆਪ ਹੀ ਪਾ ਲਓ।
ਤੇ ਨਹੀਂ ਤੇ ਤੂੰ ਹੀ ਬਣਾ ਕੇ ਪਿਆ ਦੇ। ਹਾਂ, ਕੀ ਗੱਲ, ਤੂੰ ਚਾਹ ਨਹੀਂ ਪਿਆ ਸਕਦੀ? ਹੁਣੇ ਮੈਨੂੰ ਕਹਿੰਦੀ ਆ ਕਿ ਤੁਸੀਂ ਬਣਾ ਕੇ ਪਿਆਓ।
ਮੈਂ ਬਾਰ-ਬਾਰ ਚਾਹ ਬਣਾ ਕੇ ਪਿਆ ਦਾਂਗੀ, ਤੁਸੀਂ ਵੀ ਫਿਰ ਲਾਗੇ ਜਾ ਕੇ ਬਹਿ ਜਾਓ, ਮੈਂ ਤੁਹਾਡੇ ਲਈ ਵੀ ਕੱਪ ਲੈ ਆਵਾਂਗੀ।
ਨਹੀਂ ਨਹੀਂ, ਮੈਂ ਤੇਰੇ ਨਾਲ ਜਾਨੀ ਆ, ਮੈਂ ਵੇਖਦੀ ਆ ਨਾ ਕਿਤੇ ਕੋਈ ਕਮੀ ਨਾ ਰਹਿ ਜੇ ਚਾਹ ਵਿੱਚ।
ਤੇ ਤਾਂ ਹੀ ਮੈਂ ਆਖਣ ਡਈ ਫਿਰ ਆਪ ਹੀ ਬਣਾ ਲਓ। ਹਾਂਜੀ, ਮੇਰੇ ਤੇ ਨਹੀਂ ਯਕੀਨ ਤੇ ਹੈ, ਜਾਓ ਜਾਂ ਉੱਥੇ ਬਹਿ ਜਾਓ ਜਾ ਕੇ ਤੇ ਮੈਂ ਜਾਂ ਆਪੇ ਬਣਾ ਲੈਂਦੀ ਆ। ਜਾਓ ਤੁਸੀਂ ਬਹਿ ਜਾਓ ਜਾ ਕੇ, ਕੁਛ ਨਹੀਂ ਹੁੰਦਾ, ਮੈਂ ਤੁਹਾਡੇ ਲਈ ਵੀ ਕੱਪ ਲੈ ਆਵਾਂਗੀ।
ਆਹ, ਛੱਡ ਪਰਾਂ, ਚੱਲ ਆ ਚੱਲੀਏ ਇੱਧਰ।
ਚੱਲ ਜਿਓ, ਨਾਲੇ ਤੁਹਾਨੂੰ ਨਾਲੇ ਤੁਹਾਨੂੰ ਪਤਾ ਲੱਗ ਜੂਗਾ ਤੁਹਾਨੂੰ ਲੈਣ ਆਏ ਆ ਕਿ ਓਦਾਂ ਆਏ।
ਤੈਨੂੰ ਹੁਣ ਗੱਲਾਂ ਗੱਲਾਂ ਆਉਣ ਲੱਗ ਪਈਆਂ ਨਾ, ਗੱਲਾਂ ਆਉਣ ਲੱਗ ਪਈਆਂ ਨਾ ਹੁਣ ਤੈਨੂੰ। ਚਲਾ।
ਐਡੀ ਨਹੀਂ ਗੱਲ ਹੈਗੀ, ਜਾਓ। ਦੀਦੀ, ਵੈਸੇ ਨਾ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਆਉਣੀ ਚਾਹੀਦੀ ਸੀ, ਉਹ ਕੀ ਕਹਿਣਗੇ ਕਿ ਇਹਨੂੰ ਬੁਲਾਉਣ ਦੀ ਜਾਂਚ ਨਹੀਂ ਹੈਗੀ ਸੱਤ ਕੁ ਸੱਤ।
ਕੋਈ ਗੱਲ ਨਹੀਂ ਸਮਣ, ਚਾਹ ਬਣਾ ਲਈਏ ਤੇ ਫਿਰ ਮੈਂ ਚਾਹ ਲੈ ਕੇ ਚੱਲ ਜਾਂਗੀ। ਪਰ ਉਹਦਾ ਮੈਨੂੰ ਸਮਝ ਨਹੀਂ ਲੱਗਣ ਦੀ ਵੀ ਕਿਹੜੇ ਕੰਮ ਵਾਸਤੇ ਆਏ ਹੋਣਗੇ।
ਓਹੋ, ਉਦਾਂ ਹੀ ਆ ਗਏ ਹੋਣੇ ਆ। ਚੱਲ ਜਦੋਂ ਜਾਂਦੇ ਉਦੋਂ ਡੈਡੀ ਨੂੰ ਪੁੱਛ ਲਾਂਗੇ ਜਾਂ ਤੁਸੀਂ ਫੋਨ ਤੇ ਪੁੱਛ ਲਿਓ, ਤੁਹਾਡੇ ਕੋਲ ਕਿਹੜਾ ਨੰਬਰ ਨਹੀਂ ਹੈਗਾ ਹੁਣ।
ਕੋਈ ਗੱਲ ਨਹੀਂ।
ਤੇ ਨਾਲੇ ਮੈਂ ਪਕੌੜਿਆਂ ਦਾ ਨਾ ਸਮਾਨ ਤਿਆਰ ਕੀਤਾ ਸੀ, ਵੈਸੇ ਵੀ ਦੁਪਹਿਰਾਂ ਨੂੰ ਬਣਾਉਣੇ ਸੀ, ਤੇ ਤੁਸੀਂ ਚਾਹ ਵੇਖ ਲਓ, ਮੈਂ ਫਿਰ ਕ- ਪਕੌੜੇ ਤਲ ਲੈਣੀ ਆ।
ਚੱਲ ਏਦਾਂ ਹੀ ਕਰਨਾ।
ਲੈ ਕਰ ਲਈ ਨਾ, ਹੁਣ ਦੀਵਾਲੀ ਦੇ ਮੌਕੇ ਤੇ ਸ਼ਾਪਿੰਗ ਕਰਕੇ ਖੁਸ਼ ਆ ਨਾ?
ਹੋਰ ਬੜੀ ਖੁਸ਼ ਆ। ਤੇ ਇੱਕ ਮੈਨੂੰ ਇਹ ਨਹੀਂ ਯਕੀਨ ਆਉਣ ਡਿਆ ਤੇ ਮੰਮੀ ਅੱਜ ਇੰਨੇ ਖੁਸ਼ ਸੀ। ਕਿਤੇ ਜਿਹੜੀ ਚੀਜ਼ ਮੈਂ ਮੰਗਾ, ਮੰਮੀ ਮੈਂ ਇੱਕ ਸੂਟ ਮੰਗਿਆ, ਮੰਮੀ ਨੇ ਦੋ ਲੈ ਕੇ ਦਿੱਤੇ।
ਤੂੰ ਤੇ ਮੇਰੇ ਮੂੰਹ ਦੀ ਗੱਲ ਜਿਹੜੀ ਆ ਖਿੱਚ ਲਈ ਆ। ਮੈਂ ਤਾਂ ਅੱਜ ਵੇਖਣ ਡਿਆ ਜਦੋਂ ਤੁਸੀਂ ਨੂੰਹ ਸੱਸ ਸੂਟ ਲੈਣ ਡਈ ਆ ਨਾ ਤੇ ਕਿੱਡੀਆਂ ਹੱਸ ਹੱਸ ਕੇ ਸੋਸਲਾ ਨਾਲ ਲੈਣ ਡਈਆਂ। ਔਰ ਸਭ ਤੋਂ ਵੱਡੀ ਗੱਲ ਜਿਹੜੀ ਅੱਖਾਂ ਤੇ ਯਕੀਨ ਨਹੀਂ ਆਉਂਦਾ ਵੇਖਣ ਨਾਲ ਕਿ ਤੂੰ ਮੰਮੀ ਦਾ ਪਸੰਦ ਦਾ ਲਿਆ ਵਾ ਤੇ ਮੰਮੀ ਨੇ ਤੇਰੇ ਪਸੰਦ ਦਾ ਲਿਆ। ਤੇ ਮੈਂ ਕਹਿਣ ਡਿਆ ਮਾਲਕਾ ਦੋਵੇਂ ਹੱਥ ਜੋੜੇ, ਕਿਤੇ ਉਹ ਨਾ ਹੋਵੇ ਕਿਸੇ ਦੀ ਨਜ਼ਰ ਕੀ ਲੱਗਣੀ, ਮੇਰੀ ਨਜ਼ਰ ਨਾ ਲੱਗ ਜੇ।
ਤੇ ਤੁਸੀਂ ਕਿਤੇ ਲਾ ਵੀ ਨਾ ਦਿਓ ਨਜ਼ਰ।
ਉਹ ਮੈਂ ਕਿਤੇ ਨਜ਼ਰ ਲਾਉਣੀ ਆ, ਮੈਨੂੰ ਤੇ ਸੁੱਖ ਦਾ ਸਾਹ ਆਉਣਾ ਵਾ। ਤੁਹਾਡੇ ਦੋਵਾਂ ਦੀ ਜਦੋਂ ਲੜਾਈ ਹੁੰਦੀ ਸੀ ਤੇ ਵਿੱਚ ਪਿਸ ਤੇ ਮੈਂ ਹੋ ਜਾਣਾ, ਚਾਹੇ ਕਸੂਰ ਕਿਸੇ ਦਾ ਵੀ ਹੋਏ।
ਚੱਲ ਕੋਈ ਗੱਲ ਨਹੀਂ, ਕੀ ਪਤਾ ਮੰਮੀ ਹੌਲੀ ਹੌਲੀ ਬਦਲ ਹੀ ਜਾਣ। ਅੱਜ ਤੇ ਏਦਾਂ ਲੱਗਣ ਡਈ ਜਿੱਦਾਂ ਮੰਮੀ ਪਹਿਲੀ ਵਾਲੇ ਰਹੇ ਨਹੀਂ ਆ।
ਸਹੀ ਗੱਲ ਆ ਜੀ, ਮੰਮੀ ਮੰਮੀ ਦਾ ਮੂਡ ਬੜਾ ਖੁਸ਼ ਹੀ ਆ ਨਾ।
ਆਹੋ, ਘਰੋਂ ਵੀ ਚਾਵਾਂ ਨਾਲ ਗਏ ਆ, ਉੱਥੇ ਵੀ ਚਾਵਾਂ ਨਾਲ, ਹੁਣ ਵੀ ਪਹਿਲਾਂ ਉਤਰ ਗਏ ਆ। ਤੇ ਗੁਰਲੀਨ ਤੁਸੀਂ ਬਹੋ ਤੇ ਮੈਂ ਆ ਗਈ ਬਸ।
ਤੇ ਅੱਗੇ ਨਾਲੇ ਵੇਖਿਆ ਕਿੱਦਾਂ ਕਹਿੰਦੇ ਹੁੰਦੇ ਆ, ਛੇਤੀ ਚਲੋ ਟਾਈਮ ਨਹੀਂ ਲਾਉਣਾ ਕਿਤੇ, ਜੇ ਕਿਤੇ ਨਾਲ ਚੱਲ ਵੀ ਜਾਣ ਤੁਹਾਨੂੰ ਫਿਕਰ ਨਹੀਂ ਆ ਪਿੱਛੇ ਦਾ ਉਹ ਜੇ ਆ। ਅੱਜ ਸਗੋਂ ਜਦੋਂ ਤੁਸੀਂ ਮੇਨ ਬਾਜ਼ਾਰ 'ਚ ਗਏ ਨਹੀਂ ਅੰਦਰ, ਉੱਥੇ ਵੇ ਕਿੰਨਾ ਟਾਈਮ ਲੱਗ ਗਿਆ ਸੀ। ਤੇ ਮੈਂ ਵੈਸੇ ਮੰਮੀ ਮੈਂ ਮੰਮੀ ਗੁੱਸਾ ਨਾ ਕਰਿਓ, ਥੋੜਾ ਟਾਈਮ ਲੱਗ ਜਾਣਾ। ਆਦੇ ਨਹੀਂ ਨਹੀਂ ਪੁੱਤ ਕੋਈ ਗੱਲ ਨਹੀਂ, ਉਹ ਨਹੀਂ ਕੋਈ ਚੱਕਰ ਹੈਗਾ, ਇਹ ਵੀ ਕੋਈ ਨਹੀਂ ਘੰਟਾ ਡੇਢ ਵੱਧ ਲੱਗ ਜੂਗਾ, ਹੋਰ ਕਿਉਂ ਚੱਲਿਆ ਵਾ।
ਅੱਛਾ, ਉਦੋਂ ਜਦੋਂ ਮੈਂ ਦੀਵੇ ਲੈਣ ਡਈ ਹਾਂ।
ਬਸ ਉਦੋਂ ਦੀ ਗੱਲ ਹੀ ਉਹ। ਤੇ ਇਹ ਆ ਵੀ ਚਲੋ ਬਾਕੀ ਇਹ ਆ ਵੀ ਸਮੇਂ ਨਾਲ ਰੇ ਕੋਈ ਬੰਦਾ ਸਮਝ ਜਾਂਦਾ ਵਾ, ਕੀ ਪਤਾ ਉਹ ਵੀ ਸਮਝ ਗਏ ਹੋਣ।
ਚਲੋ ਵਧੀਆ ਹੀ ਆ, ਤੇ ਚੱਲੀਏ, ਘਰ ਆ ਗਏ, ਹਜੇ ਤੱਕ ਗੱਡੀ 'ਚ ਉਤਰੇ ਹੀ ਨਹੀਂ ਹੈਗੇ ਆਪਾਂ।
ਚੱਲ ਕੋਈ ਗੱਲ ਨਹੀਂ, ਘਰ ਤੇ ਆ ਗਏ ਆ ਵੀ ਅੱਜ ਕਿੰਨਾ ਵਧੀਆ ਇਹ ਸਾਰਾ ਮਾਹੌਲ ਹੈ ਨਾ। ਇੱਕ ਗੱਲ ਹੋਰ ਵੇ ਗੁਰਲੀਨ, ਤੂੰ ਚੀਜ਼ ਨੋਟ ਕੀਤੀ ਆ, ਜਦੋਂ ਕੋਈ ਖਾਸ ਦਿਨ ਤਿਉਹਾਰ ਹੁੰਦਾ ਵਾ, ਜਿੱਦਾਂ ਮਤਲਬ ਕਿ ਦੀਵਾਲੀ ਹੋ ਗਈ ਜਾਂ ਕੋਈ ਹੋਰ ਹੋ ਗਿਆ ਲੋਹੜੀ ਦਾ ਦਿਨ, ਤੇ ਕਿੱਦਾਂ ਰੌਣਕਾਂ ਬਾਜ਼ਾਰ 'ਚ, ਤੇ ਵੇਖਿਆ ਸਮਾਨ ਤੇ ਸਾਰਾ ਕੁਝ ਕਾਇਨਾਤ ਐ ਜਾਂਦੀ ਕੁਦਰਤੀ ਅੱਜ ਵੱਖਰੀ ਜੀ ਆ, ਜਿੱਦਾਂ ਅੱਜ ਸਾਰਾ ਕੁਝ ਧਰਤੀ ਤੇ ਆ ਗਿਆ ਨਾ।
ਤੇ ਪਿੰਡਾਂ 'ਚ ਨਹੀਂ ਜਾਪਦਾ, ਸ਼ਹਿਰਾਂ 'ਚ ਬੜੀ ਰੌਣਕ ਆ, ਤੁਸੀਂ ਵੇਖਿਆ ਹੀ ਆ।
ਉਹ ਨਹੀਂ ਏਦਾਂ ਨਹੀਂ ਕਹੀਦਾ ਹੀਦਾ, ਸ਼ਹਿਰ ਆਪਣੀ ਜਗ੍ਹਾ ਚੰਗੇ ਆ, ਪਿੰਡਾਂ 'ਚ ਵੀ ਬਹੁਤ ਵਧੀਆ ਵਾ। ਪਿੰਡਾਂ
ਆਪਣੇ ਤੇ ਰਾਤ ਨੂੰ ਹੀ ਜਾਪਦੀ ਜੇ।
ਯਾਰ ਪਿੰਡਾਂ ਦੀ ਰੌਣਕ ਆਪਣੀ ਜਗ੍ਹਾ, ਬਸ ਇਹ ਆ ਵੀ ਥੋੜਾ ਸੱਭਿਆਚਾਰ ਦਾ ਫਰਕ ਆ, ਸ਼ਹਿਰ ਦੇ ਵਿੱਚ ਹੋਰ ਤਰ੍ਹਾਂ ਮਨਾਉਂਦੇ ਆ, ਪਿੰਡ ਦੇ ਵਿੱਚ ਹੋਰ ਤਰ੍ਹਾਂ, ਪਰ ਹੈ ਹਰ ਜਗ੍ਹਾ ਹੀ ਜਿਹੜਾ ਖੁਸ਼ੀ ਦਾ ਮਾਹੌਲ ਹੁੰਦਾ।
ਲਵ, ਜਦੋਂ ਦੀ ਮੈਂ ਵਿਆਹੀ ਆਈ ਆ ਨਾ ਇਸ ਘਰ ਵਿੱਚ, ਅੱਜ ਮੇਰੀ ਪਹਿਲੀ ਦੀਵਾਲੀ ਆ ਜਿਹੜੀ ਮੈਂ ਇੰਨੀ ਖੁਸ਼ ਆ।
ਉਹ ਚੱਲ ਠੀਕ ਆ, ਹੁਣ ਉੱਤਰ ਕੇ ਜਾ ਕੇ ਤੇ ਚਾਹ ਵੀ ਬਣਾ ਲਾ। ਹੁਣ ਪਿਛਲੇ ਨਾ ਮੈਨੂੰ ਮਿਹਣੇ ਦੇਣ ਡਿਆ ਵਾ ਵੀ ਮੇਰੀ ਆਹ ਦੀਵਾਲੀ ਨਹੀਂ ਸਹੀ ਲੰਘੀ ਤੇ ਆਹ ਨਹੀਂ ਹੋਇਆ।
ਉਹ ਚੱਲ ਬਾਬਾ, ਮੰਮੀ ਨੇ ਇੱਕ ਸੱਚ ਉਹ ਭੱਲੇ ਵੀ ਬਣਾਉਣੇ ਈ, ਦਾਲ ਦੂਲ ਰਾਤ ਦੀ ਪਈ ਆ। ਆ ਮੰਮੀ ਆਂਦੀ ਸਗਨ ਹੁੰਦਾ ਵਾ।
ਚੱਲ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਜਿਹਦਾ ਜੋ ਦਿਲ ਕਰਦਾ ਬਣਾ ਕੇ ਖਾਓ, ਪਰਮਾਤਮਾ ਦਾ ਦਿੱਤਾ ਸਭ ਕੁਝ ਆਪਣੇ ਕੋਲ।
ਸੱਚ ਮੈਂ ਬੂਹਾ ਢੋ ਕੇ ਆਈ ਜੀ।
ਨਾ ਟਾਈਮ ਲੱਗ ਗਿਆ ਈ। ਸੱਚ ਯਾਰ ਇਦਾਂ ਕਰਦਾ, ਡੱਬੇ ਦੇ ਹੈਗੇ ਨੇ, ਜਦੋਂ ਮੰਮੀ ਨੂੰ ਦੱਸਿਆ ਜਾ ਕੇ ਵੀ ਏਦਾਂ ਏਦਾਂ ਮੈਂ ਗਿਆ ਹਾਂ ਉਹਨਾਂ ਨਾਲ, ਤੇ ਉਹਨਾਂ ਕਹਿਣਾ ਤੂੰ ਦੇ ਕੇ ਕਿਉਂ ਨਾ ਆਇਆ। ਚੱਲ ਇੱਕ ਡੱਬਾ ਦੇ ਆਉਣਾ ਆ।
ਪਿੰਦਰ ਭਾਜੀ ਨਵ ਦੀਦੀ ਘਰ ਆਏ? ਕਿੱਦਾਂ ਕਰਨੀ, ਲਵ ਨੂੰ ਦੱਸਣੀ ਆ।
ਗੱਲੀ ਨੇ ਪਾਣੀ ਦਾ ਗਲਾਸ ਲਿਆਓ।
ਪਾਣੀ ਮੈਂ ਦਿੰਦੀ ਆ ਤੁਹਾਨੂੰ, ਤੇ ਨਵ ਘਰ ਕੌਣ ਆਇਆ ਜੀ?
ਕੌਣ ਆਇਆ ਵਾ?
ਤੁਹਾਨੂੰ ਨੀ ਪਤਾ ਹੈਗਾ?
ਯਾਰ ਤੇਰੇ ਨਾਲ ਹੀ ਤੇ ਆਇਆ ਵਾ, ਮੈਨੂੰ ਕੀ ਪਤਾ ਕੌਣ ਆਇਆ ਵਾ।
ਪਿੰਦਰ ਭਾਜੀ ਆਏ ਉਧਰ।
ਪਿੰਦਰ ਆਇਆ ਵਾ? ਉਹ ਗੁਰਲੀਨ ਤੈਨੂੰ ਭੁਲੇਖਾ ਲੱਗਾ ਹੋਣਾ ਈ ਓ, ਗੱਡੀ ਕੋਈ ਹੋਰ ਹੋਰ ਦੀ ਹੋਣੀ ਆ।
ਉਹ ਬਾਬਾ ਉਹ ਬਾਬਾ ਮੈਨੂੰ ਸੱਚੀ ਨਹੀਂ ਭੁਲੇਖਾ ਲੱਗਾ, ਸੱਚੀ ਪਿੰਦਰ ਭਾਜੀ ਹੀ।
ਉਹ ਯਾਰ ਇੱਧਰ ਬੈਠ, ਮੇਰੀ ਸੁਣ ਗੱਲ। ਜੇ ਉਹਨੇ ਆਉਣਾ ਹੁੰਦਾ ਨਾ ਤੇ ਉਹਨੇ ਪਰਿਵਾਰ ਸਮੇਤ ਆਉਣਾ ਸੀ ਤੇ ਸਾਨੂੰ ਵੀ ਫੋਨ ਕਰਨਾ ਹੈ। ਏਦਾਂ ਹੀ ਥੋੜਾ ਨੇ ਚੁੱਪ ਚਪੀਤੇ ਵੀ ਅਫਸਰਾਂ ਨੂੰ ਛਾਪਾ ਹੀ ਮਾਰਨਾ ਹੈ।
ਕੀ ਪਤਾ ਉਹਦਾ ਪਰਿਵਾਰ ਵੀ ਸਾਰਾ ਆਇਆ ਹੋਏ, ਮੈਂ ਨਾ ਸਿਰਫ ਇੱਕ ਡੱਬੇ ਕੱਢਦੇ ਵੇਖਿਆ ਉਹਨਾਂ ਨੂੰ।
ਉਹ ਚੱਲ ਕੋਈ ਗੱਲ ਨਹੀਂ, ਦੀਵਾਲੀ ਦਾ ਤਿਉਹਾਰ ਆ, ਹੋ ਸਕਦਾ ਖੁਸ਼ੀ ਨਾਲ ਮਿਲਣ ਗਿਲਣ ਆ ਗਏ ਹੋਣਗੇ। ਕੋਈ ਨਹੀਂ, ਪਰੇਸ਼ਾਨੀ ਦੀ ਕਿਹੜੀ ਗੱਲ ਆ। ਤੇ ਤੂੰ ਇਹ ਦੱਸ ਵੀ ਆਪਣਾ ਕੁਝ ਹੋਰ ਤਾਂ ਨਹੀਂ ਲਿਆਉਣਾ? ਚੱਲ ਮਠਿਆਈ ਵਗੈਰਾ ਤੇ ਲਿਆਂਦੀ ਆ, ਕੁਝ ਮੰਗਵਾਉਣਾ ਤੇ ਦੱਸ ਦੇ ਮੈਨੂੰ।
ਨਹੀਂ, ਹੋਰ ਨਹੀਂ ਕੁਝ ਲਿਆਉਣਾ ਹੈਗਾ।
ਚੱਲ ਠੀਕ ਹੈ ਫਿਰ, ਮੈਂ ਉਹਨੂੰ ਆਵਾਜ਼ ਮਾਰਦਾ ਵਾਂ, ਕਹਿੰਦਾ ਕਿਤੇ ਬਾਹਰ ਬਾਹਰ ਉਧਰੋਂ ਹੀ ਨਾ ਚੱਲ ਜੇ ਹੋ ਕੇ, ਕਵਾਂਗਾ ਵੀ ਇੱਥੋਂ ਹੀ ਹੋ ਕੇ ਜਾਈਂ।
ਆ ਤੇ ਸਾਰੇ ਪਰਿਵਾਰ ਨੂੰ ਹੀ ਲਿਆਇਓ, ਆਂਟੀ ਹੁਣਾਂ ਨੂੰ ਵੀ।
ਲੈ ਦੱਸ, ਇਦਾਂ ਵੈਸੇ ਮੈਨੂੰ ਉਮੀਦ ਆ ਵੀ ਇਦਾਂ ਹੋ ਨਹੀਂ ਸਕਦਾ, ਜੇ ਪਿੰਦਰ ਦੀ ਗੱਡੀ ਹੋਊਗੀ ਨਾ ਤੇ ਉਹ ਜ਼ਰੂਰ ਇੱਥੋਂ ਹੋ ਕੇ ਜਾਏਗਾ।
ਠੀਕ ਹੈ।
ਨਾ ਪਤਾ ਲੈ ਡੱਬਾ ਰੱਖ ਲਾ।
ਇਹ ਡੈਡੀ ਜੀ ਕਿੱਥੋਂ ਆ ਗਿਆ?
ਉਹ ਆਇਆ ਸੀ ਪਿੰਦਰ, ਤੇ ਪਿੰਦਰ ਨੇ ਬਦੋ ਬਦੀ ਮੈਂ ਮੈਂ ਤੇ ਮਨਾ ਕਰਨ ਡਿਆ ਹਾਂ। ਉਹ ਬਦੋ ਬਦੀ ਦੇ ਗਿਆ, ਨਹੀਂ ਦੀਵਾਲੀ ਤੇ ਰੱਖ ਲਓ ਤੁਸੀਂ।
ਅੱਛਾ ਅੱਛਾ। ਚਲੋ ਕੋਈ ਗੱਲ ਨਹੀਂ। ਤੇ ਉਦਾਂ ਆਏ ਕਿੱਧਰ ਸੀ?
ਉਹ ਆਉਣਾ ਪੁੱਤ ਕੀ, ਮੈਂ ਨਾ ਜਲਦੀ ਵਿਹਲਾ ਹੋ ਗਿਆ ਹਾਂ ਅੱਜ, ਤੇ ਮੈਂ ਕਿਹਾ ਗੱਡੀ ਦੀ ਸਰਵਿਸ ਕਰਾ ਲੈਂਦੇ ਆ।
ਹਾਂਜੀ। ਹੂੰ।
ਉਹਨਾਂ ਦੋ ਚਾਰ ਚੀਜ਼ਾਂ ਹੋਰ ਕੱਢਤੀਆਂ ਵਿੱਚੋਂ, ਤੇ ਉਹ ਕਹਿੰਦੇ ਕਿ ਗੱਡੀ ਮਿਲਣੀ ਆ ਸਵੇਰੇ, ਤੇ ਮੈਂ ਫਿਰ ਉੱਥੋਂ ਬੱਸੇ ਬਹਿ ਗਿਆ, ਤੇ ਅੱਗੇ ਤੁਰਿਆ ਆਉਣ ਡਿਆ ਤੇ ਪਿੰਦਰ ਮਿਲ ਗਿਆ ਮੈਨੂੰ।
ਅੱਛਾ। ਹੂੰ। ਠੀਕ ਠੀਕ ਆ।
ਤੇ ਮੈਂ ਤੇ ਕਿਹਾ ਮੈਂ ਚੱਲ ਜਾਣਾ, ਕੋਈ ਨਹੀਂ, ਆ ਗਿਆ ਲਾਗੇ। ਕਹਿੰਦਾ ਨਹੀਂ, ਮੈਂ ਛੱਡ ਆਉਣਾ ਆ।
ਅੱਛਾ, ਇਹ ਗੱਲ ਹੀ ਤੇ ਅਸੀਂ ਸੋਚਣ ਦੀਆਂ ਸੀ ਪਤਾ ਨਹੀਂ ਕੀ ਗੱਲ ਹੈ ਜਿਹੜੇ ਚਾਨ ਚੱਕ ਹੀ ਆ ਗਏ ਨੇ, ਤੇ ਤੁਸੀਂ ਡੈਡੀ ਜੀ ਸਾਨੂੰ ਫੋਨ ਕਰਕੇ ਦੱਸ ਛੱਡਦੇ।
ਪੁੱਤ ਮੈਂ ਉਹਦੇ ਸਾਹਮਣੇ ਫੋਨ ਕਿੱਦਾਂ ਕਰਦਾ? ਮੈਂ ਤਾਂ ਆਖਿਆ ਚੱਲ ਘਰ ਹੋਣਾ ਹੀ ਹੈ ਕੋਈ ਨਾ ਕੋਈ।
ਉਦਾਂ ਹੈ ਤੇ ਸਹੀ, ਉਹ ਵੀ ਸ਼ੁਕਰ ਕਰੋ ਕਿ ਦਾੜ ਪੀੜ ਹੋਣ ਦੀ ਸੀ ਤੇ ਤਾਂ ਥੋੜਾ ਬਹੁਤਾ ਬਚ ਗਿਆ ਸਮਾਨ, ਨਹੀਂ ਤੇ ਉਹਨੇ ਕਿੱਥੇ ਛੱਡਣਾ ਸੀ, ਤੁਹਾਨੂੰ ਪਤਾ ਹੀ ਉਹਦੀ ਆਦਤ ਦਾ।
ਕੋਈ ਉਹਨੂੰ ਕਹ ਮਿੱਠਾ ਨਾ ਇੰਨਾ ਖਾਇਆ ਕਰ, ਫੇਰ ਦਾੜ ਦਰਦ ਨਾਲ ਤੜਫਦੀ ਐ।
ਉਹ ਤੇ ਡੈਡੀ ਜੀ ਮੈਂ ਵੀ ਉਹਨੂੰ ਕਿਹਾ ਵਾ, ਤੇ ਸਵੇਰੇ ਵੀ ਦਈ ਹੀ ਬੜਾ ਕਰਨ ਕਿ ਡੈਡੀ ਕਿਉਂ ਚਲ ਗਏ ਨੇ, ਤੁਸੀਂ ਉਹਨਾਂ ਨੇ ਕਹਿਣਾ ਸੀ ਮੈਂ ਦਵਾਈ ਲੈ ਕੇ ਆਉਣੀ ਆ। ਤੇ ਫਿਰ ਮੈਂ ਚੱਲ ਇੱਕ ਵਾਰੀ ਦਵਾਈ ਖਾ ਤੇ ਸਹੀ, ਹੁਣ ਉਹਨੇ ਖਾਧੀ, ਉਦਾਂ ਥੋੜਾ ਫਰਕ ਪਿਆ ਵਾ। ਤੇ ਉਹਨੇ ਨਾ ਆਪਣੀ ਫਰੈਂਡ ਨੂੰ ਫੋਨ ਕੀਤਾ ਵਾ, ਤੇ ਪਤਾ ਨਹੀਂ ਕਿੱਦਾਂ ਕਹਿੰਦੇ ਦਾੜ ਕੀਲ ਕੂਲ ਦਿੰਦੇ ਨੇ ਤੇ ਉਹਦੇ ਨਾਲ ਵੀ ਫਰਕ ਪੈ ਜਾਂਦਾ ਵਾ, ਤੇ ਉਹ ਤੁਸੀਂ ਉਹਨੂੰ ਲੈ ਕੇ ਤੇ ਚੱਲ ਜਿਓ ਉੱਥੇ।
ਤੇ ਤੁਸੀਂ ਦੋਵੇਂ ਭੈਣਾਂ ਸਕੂਟਰੀ ਤੋਂ ਆਉਂਦੀਆਂ?
ਮੈਂ ਕਿਹਾ ਸੀ, ਆਂਦੀ ਜਦੋਂ ਹਵਾ ਪੈਂਦੀ ਪੀੜ ਜ਼ਿਆਦਾ ਹੁੰਦੀ ਹੈ।
ਤੇ ਫਿਰ ਗੱਡੀ ਤੇ ਕੱਲ ਮਿਲਣੀ ਆ, ਫਿਰ ਕੱਲ ਹੀ ਆ, ਫਿਰ ਰਾਤ ਫੇਰ ਤੁਰ ਪਊਗੀ।
ਤੇ ਕੋਈ ਨਹੀਂ, ਹੁਣ ਉਹਨੇ ਫਰਕ ਪੈ ਗਿਆ ਦਵਾਈ ਦਾ, ਤੁਹਾਨੂੰ ਪਤਾ ਜੇ ਇੱਕ ਵਾਰੀ ਪੀੜ ਰੁਕ ਜਾਏ ਨਾ ਤੇ ਫਿਰ ਫਰਕ ਪਿਆ ਹੀ ਰਹਿੰਦਾ ਹੁੰਦਾ ਵਾ। ਤੇ ਕੋਈ ਨਹੀਂ, ਸਵੇਰੇ ਜਦੋਂ ਗੱਡੀ ਮਿਲੂਗੀ ਫਿਰ ਤੁਸੀਂ ਚੱਲ ਜਿਓ ਉਹਨੂੰ ਨਾਲ ਲੈ ਕੇ।
ਹਾਂ ਚੱਲ ਫਿਰ ਕੋਈ ਨਹੀਂ, ਕੱਲ ਵਿਖਾ ਲਿਆਵਾਂਗੇ।
ਹਾਂਜੀ, ਕਿਆ ਮੈਂ ਰੱਖੀਆਂ ਵਾ।
ਉਹ ਬੱਲੇ ਪਿੰਦਰ, ਕੀ ਹਾਲ ਚਾਲ ਆ?
ਵਧੀਆ ਵਧੀਆ ਲਵ, ਤੂੰ ਸੁਣਾ।
ਲੰਘ ਚੱਲਿਆ ਨਾ ਚੁੱਪ ਚਪੀਤਾ ਲੱਗਣ ਦੀ।
ਉਹ ਨਹੀਂ ਨਹੀਂ ਲੰਘਣਾ ਕਰਨ ਹੀ ਹੋ ਕੇ ਜਾਣਾ ਹੈ ਭਰਾਵਾ, ਏਦਾਂ ਹੋ ਸਕਦਾ ਦੱਸ।
ਇਹ ਤੇ ਹੈ ਹੀ ਆ। ਤੇ ਕੱਲਾ ਹੀ ਆ, ਨਾਲ ਕੋਈ ਆਇਆ ਨਹੀਂ?
ਉਹ ਮੈਂ ਨਾ ਆਉਣ ਡਿਆ ਸ਼ਹਿਰੋਂ ਤੇ ਮੈਂ ਵੇਖਿਆ ਡੈਡੀ ਨੂੰ, ਇਹ ਉੱਥੇ ਖਲੋਤੇ ਤੇ ਕਿਤੇ ਗੱਡੀ ਗੁੱਡੀ ਆਖੜੇ ਸਰਵਿਸ ਕਰਾਉਣੀ ਸੀ ਤੇ ਉਹਨਾਂ ਹੋਰ ਕੋਈ ਕੰਮ ਕੱਢਤਾ, ਤੇ ਮੈਂ ਕਿਹਾ ਚਲੋ ਛੱਡ ਆਉਣਾ ਤੁਹਾਨੂੰ, ਉਹ ਫਿਰ ਘਰ ਲੈ ਗਏ ਧੱਕੇ ਨਾਲ।
ਹੂੰ ਅੱਛਾ। ਹੂੰ ਉਹ ਚੱਲ ਵਧੀਆ ਵਾ, ਇਹ ਆ ਵੀ ਉਦਾਂ ਸਾਡੇ ਮੁਲਾਜ਼ਮ ਨੇ ਕਿੱਥੇ ਆਉਣਾ, ਇਹਦਾ ਸਬੱਬੀ ਗੇੜਾ ਵੱਜ ਗਿਆ ਵਾ।
ਤੇ
ਹੋਰ ਘਰੇ ਸਭ ਠੀਕ ਠਾਕ ਨਾ?
ਬਸ ਏਦਾਂ ਹੀ। ਵਧੀਆ ਵਧੀਆ, ਤੂੰ ਸੁਣਾ।
ਚੱਲ ਵਧੀਆ, ਆ ਚਲੀ।
ਮੈਂ ਹੋ ਕੇ ਜਾਣਾ ਜ਼ਰੂਰ ਹੀ ਆ, ਹੁਣ ਤੂੰ ਜਾਣ ਕੇ ਡਿਆ ਵੀ ਅੱਗੇ ਖਲੋਤਾ ਤੇ ਤਾਂ ਆਇਆ ਵਾਂ। ਮੈਂ ਮਨ ਚ ਪਹਿਲਾਂ ਧਾਰਿਆ ਸੀ ਵੀ ਹੁਣ ਜੇ ਆਇਆ ਨਾ ਤੇ ਭਰਾ ਨੂੰ ਵੀ ਮਿਲ ਕੇ ਜਾਵਾਂਗਾ।
ਉਹ ਤਾਂ ਮੈਨੂੰ ਪਤਾ ਸੀ ਪਹਿਲਾਂ ਹੀ, ਮੈਂ ਗੁਰਲੀਨ ਨੂੰ ਕਹਿਣ ਵੀ ਡਿਆ ਵੀ ਜੇ ਪਿੰਦਰ ਆ ਨਾ ਤੇ ਪਿੰਦਰ ਇਦਾਂ ਨਹੀਂ ਹੋ ਸਕਦਾ ਵੀ ਉਧਰ ਹੋ ਕੇ ਚਾਚਾ ਜੀ ਵੱਲੋਂ ਤੇ ਚੱਲ ਜੇ, ਘਰ ਜ਼ਰੂਰ ਆਊਗਾ।
ਨਹੀਂ ਨਹੀਂ। ਹੂੰ ਹੋਰ ਵਧੀਆ ਵਧੀਆ, ਬਸ ਏਦਾਂ ਹੀ ਹੁਣ ਤੇ
ਹੋਰ ਨੌਕਰੀ ਪੇਸ਼ਾ ਠੀਕ ਚੱਲਦਾ ਨਾ? ਹੁਣ ਤੇ ਦੀਵਾਲੀ ਦੀਆਂ ਮੌਜਾਂ ਮਾਜਾਂ ਚੱਲਣ ਡੀਆਂ ਹੋਣੀਆਂ ਛੁੱਟੀਆਂ ਦੀਆਂ।
ਉਹ ਕਿੱਤੀਆਂ ਛੱਟੀਆਂ ਕਾਹਦੀਆਂ ਲਾਵ, ਤੈਨੂੰ ਪਤਾ ਕੋਈ ਨਾ ਕੋਈ ਕੰਮ ਨਿਕਲ ਹੀ ਆਉਂਦਾ, ਤੇ ਆਪ ਨੂੰ ਵੀ ਨਾ ਹੁੰਦਾ ਵੀ ਚੱਲ ਅਗਲੇ ਦਾ ਕੰਮ ਕਰ ਹੀ ਦਈਏ ਯਾਰ, ਤੁਹਾਨੂੰ ਖਰਾਬ ਕਰਨਾ।
ਕਿਉਂ? ਉਹ ਇਹੋ ਗੱਲ ਅੱਗੇ ਸਾਡਾ। ਵੇਖ ਪਿੰਦਰ, ਜਦੋਂ ਪ੍ਰਮਾਤਮਾ ਨੇ ਜੇ ਬਖਸ਼ੀ ਆ ਨਾ ਨੌਕਰੀ ਪੇਸ਼ਾ, ਤੁਹਾਨੂੰ ਉਹਦੀ ਰਿਸਪੈਕਟ ਪੂਰੀ ਕਰਨੀ ਚਾਹੀਦੀ ਹੈ।
ਤੇ ਹੋਰ
ਟਾਈਮ ਟੇਬਲ ਪਹੁੰਚੋ, ਆਪਣਾ ਭਾਵੇਂ ਪਰਸਨਲ ਨੁਕਸਾਨ ਹੋ ਜਾਏ, ਪਰ ਜਿਹੜੀ ਸਰਕਾਰੀ ਘਰ ਦਾ ਅਦਾਰੇ 'ਚ ਕੋਈ ਨੌਕਰੀ ਮਿਲੀ ਉਹਦਾ ਪੂਰਾ ਕੰਮ ਕਰੋ।
ਬਿਲਕੁਲ। ਤੇ
ਤੇ ਬਾਕੀ ਆ ਜਿਹੜੀ ਤੂੰ ਗੱਲ ਕਰਨ ਡਿਆ ਛੁੱਟੀਆਂ ਦੀ, ਉਹ ਮੁੰਡਾ ਵਾ ਇੱਕ ਪਿੰਡੋਂ ਯਾਰ ਦੋਸਤ ਸੈਕਟਰੀ, ਉਹ ਵੀ ਇਹੋ ਗੱਲ ਕਹਿਣ ਡਿਆ ਸੀ।
ਅੱਛਾ ਹੂੰ
ਮੈਨੂੰ ਹੱਸਣ ਡਿਆ, ਮੈਂ ਤੁਹਾਨੂੰ ਤਾਂ ਬਾਅਦ ਸਿਵਲ ਦੀ ਨੌਕਰੀ ਮੌਜਾਂ। ਆਂਦਾ ਭਰਾਵਾ ਜਿਹੜਾ ਪਿਆ ਉਹਨੂੰ ਹੀ ਪਤਾ ਵਿੱਚ ਮੌਜਾਂ ਕੀ ਆ।
ਮੌਜਾਂ ਮੌਜਾਂ ਕੋਈ ਨਹੀਂ ਹੈਗੀਆਂ, ਹਰੇਕ ਕੰਮ 'ਚ ਤੈਨੂੰ ਪਤਾ ਤੰਗੀ ਤੇ ਹੁੰਦੀ ਹੈ। ਤੇ ਜੇ ਕਹੀਏ ਨਾ ਵੀ ਪੈਸਾ ਆਪਾਂ ਸੌਖੇ ਤਰੀਕੇ ਨਾਲ ਕਮਾ ਲਈਏ ਤੇ ਉਹ ਨਹੀਂ ਕਮਾਇਆ ਜਾਂਦਾ।
ਇਹ ਤੇ ਹੈ ਹੀ ਆ।
ਹੁਣ ਜੇ ਵਾਹੀ ਕਰਦੇ ਆ ਨਾ, ਉਹ ਵੀ ਇਹੋ ਹਾਲ ਹੈ।
ਹੂੰ ਆਹੋ ਇਹ ਤੇ ਗੱਲ ਤੇਰੀ ਸਹੀ, ਮਿਹਨਤ ਤੇ ਕਰਨੀ ਪੈਂਦੀ ਆ।
ਤੇ ਕਿ ਕਿੱਦਾਂ ਝੋਨਾ ਝਾਨਾ ਵਢਾਤਾ ਹੀ?
ਉਹ ਉਹੀ ਤੇ ਵੇਖਣ ਆਇਆ ਹਾਂ, ਆਪਣੇ ਬੰਦਿਆਂ ਦਾ ਵੱਢਣ ਦੀ ਮਸ਼ੀਨ, ਤੇ ਮੈਂ ਇਹਨਾਂ ਨੂੰ ਕਹਿੰਦਾ ਜਿਹੜਾ ਹੈਗਾ ਵੱਢ ਦਿੰਦੇ ਆ।
ਅੱਛਾ ਅੱਛਾ, ਉਹ ਨਹੀਂ ਨਹੀਂ ਵਢਾ ਦੇਗਾ ਕਿ ਜੇ ਪੱਕਾ ਨਾ।
ਹਾਂ ਤੇ ਤਦੇ ਤਦੇ ਤੇਰੇ ਨਾਲ ਟੱਕਰਾ ਹੋਇਆ। ਚਲ ਆ ਚਲੀ।
ਇੱਕ ਮਿੰਟ ਖਲੋਇਆ, ਜਿਹੜਾ ਕੋ ਦਾਣਾ ਸਾਂਭਿਆ ਜਾਏ ਉਹ ਚੰਗਾ ਵਾ।
ਆਹੋ ਇਹ ਤੇ ਹੈ ਹੀ ਆ, ਨਾਲੇ ਮੀਂਹ ਕਣੀ ਦਾ ਨਹੀਂ ਪਤਾ।
ਹੂੰ ਤੇ ਨਾਲੇ ਆ ਲੈ ਫੜ ਹੈਪੀ ਦੀਵਾਲੀ, ਅੱਜ ਮੈਂ ਕਿਹਾ ਦੀਵਾਲੀ ਹੈ ਨਾਲੇ,
ਉਹ ਲੈ ਮੁੰਡਾ ਫਿਰ ਡੱਬੇ ਵੰਡਦਾ ਫਿਰਨ ਡਿਆ ਅੱਜ ਹੈ।
ਚੱਲ ਜੋ ਮਰਜ਼ੀ ਸਮਝ ਲੈ।
ਚਲੋ ਨਹੀਂ ਵਧੀਆ, ਪਰਮਾਤਮਾ ਮਿਹਰ ਕਰੇ। ਆ ਜਾ ਤੂੰ ਬਹਿ ਇੱਥੇ ਤੇ ਮੈਂ ਡੱਬਾ ਰੱਖਵਾਂ ਨਾਲੇ, ਤੇ ਨਾਲੇ ਭਾਬੀ ਤੈਨੂੰ ਚਾਹ ਲੋ ਆਵਾਂ।
ਉਹ ਨਹੀਂ ਲਵ, ਚਾਹ ਲਾਉਣਾ ਕਹੀਂ, ਚਾਹ ਹਜੇ ਹੁਣੇ ਪੀ ਕੇ ਆਇਆ ਉਧਰੋਂ।
ਕਿਉਂ? ਉਹ ਚਲੋ ਮੁਲਾਜ਼ਮ ਸਾਹਿਬ ਏਦਾਂ ਕਰਦੇ ਆ, ਚਾਹ ਨਹੀਂ ਆਪਾਂ ਪੀਂਦੇ, ਮੈਂ ਵੀ ਨਹੀਂ ਸਵੇਰ ਦੀ ਰੋਟੀ ਖਾਧੀ, ਅਸੀਂ ਵੀ ਸਵੇਰ ਦੇ ਕਿਤੇ ਗਏ ਹਾਂ, ਆਪਾਂ ਭਰਾ ਬਹਿ ਕੇ ਤੇ ਫੁਲਕਾ ਪਾਣੀ ਛਕਦੇ ਹਾਂ।
ਅੱਛਾ ਉਹ ਨਹੀਂ ਨਹੀਂ ਮੈਨੂੰ
ਉਹ ਨਹੀਂ, ਇਹ ਕੋਈ ਓਪਰਾ ਘਰ ਥੋੜਾ ਵਾ, ਤੂੰ ਤੇ ਬਹਿ, ਮੈਂ ਆਇਆ ਹੀ ਹੁਣ।
ਲਵ ਕੌਣ ਆਇਆ?
ਮੰਮੀ ਉਹ ਪਿੰਦਰ ਆਇਆ ਵਾ, ਤੇ ਤੁਸੀਂ ਏਦਾਂ ਕਰੋ ਜਾਓ ਲਾਗੇ ਪਿਓ, ਮੈਂ ਆ ਗਿਆ ਜੀ।
ਅੱਛਾ, ਪਿੰਦਰ ਆਇਆ।
ਹਾਂਜੀ।
ਹਾਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਮੈਂ ਬਾਹਰ ਗੱਡੀ ਤੇ ਲੱਗੀ ਵੇਖੀ ਸੀ ਤੇ ਮੈਂ ਆਖਣ ਡਈ ਲੱਗਦੀ ਤੇ ਪਿੰਦਰ ਦੀ ਹੈ ਗੱਡੀ।
ਹਾਂਜੀ
ਤੇ ਮੈਂ ਫਿਰ ਲਵ ਨੂੰ ਪੁੱਛਿਆ ਤੇ ਕਹਿੰਦਾ ਉਹ ਪਿੰਦਰ ਆਇਆ ਵਾ। ਤੇ ਹੋਰ ਸੁਣਾ, ਕੀ ਹਾਲ ਚਾਲ ਆ ਮੰਮੀ ਹੁਣਾਂ ਦਾ?
ਠੀਕ, ਵਧੀਆ ਵਧੀਆ, ਠੀਕ ਠਾਕ ਜੀ, ਸਭ ਵਧੀਆ ਠੀਕ ਠਾਕ। ਤੁਸੀਂ ਦੱਸੋ ਠੀਕ ਜੇ ਨਾ?
ਹਾਂ, ਅਸੀਂ ਵੀ ਠੀਕ ਠਾਕ। ਹੋਰ ਨਾਲੇ ਵਧਾਈਆਂ ਹੋਣ ਦੀਵਾਲੀ ਦੀਆਂ।
ਤੁਹਾਨੂੰ ਬਹੁਤੀਆਂ ਬਹੁਤੀਆਂ ਵਧਾਈਆਂ ਕਿ ਕੋਈ ਨਵੀਂ ਤਾਜੀ।
ਹਾਂਜੀ, ਨਵੀਂ ਤਾਜੀ ਤੇ ਇਸੇ ਤਰ੍ਹਾਂ ਹੀ ਬਸ ਹੁਣ।
ਸਗੋਂ ਇੱਕ ਦਿਨ ਮੈਨੂੰ ਲਵ ਦੱਸਣ ਡਿਆ ਸੀ ਵੀ ਨਾਨਕੇ ਗਏ ਆ ਤੇ ਤੁਸੀਂ ਆਉਂਦੇ ਆਉਂਦੇ ਆ ਜਾਣਾ ਸੀ।
ਹੂੰ
ਉੱਥੋਂ ਬੂਹੇ ਅੱਗੋਂ ਦੀ ਤੁਸੀਂ ਲੰਘ ਕੇ ਗਏ ਹੋ।
ਆਹੋ, ਉੱਥੇ ਕਰਦਿਆਂ ਕਤਰਦਿਆਂ ਤੁਰਦਿਆਂ ਤੁਰਦਿਆਂ ਲੇਟ ਹੀ ਹੋ ਗਏ ਤੇ ਫਿਰ ਮੈਂ ਆਂਦਾ ਵੀ ਹੁਣ ਮੰਮੀ ਲੇਟ ਹੋ ਗਏ ਆ ਤੇ ਘਰ ਵੀ ਆਣ ਕੇ ਫਿਰ ਵੇਖਣਾ ਸੀ ਬੰਦੇ ਦਾ।
ਫਿਰ ਕੀ ਸੀ, ਆਪਣਾ ਘਰ ਹੈ, ਉੱਥੇ ਕਿਹੜਾ ਕੋਈ ਬੇਗਾਨਾ ਹੈ? ਤੁਸੀਂ ਰਾਤ ਰਹਿ ਪੈਂਦੇ।
ਆਹੋ, ਨਹੀਂ ਇਹ ਤੇ ਹੈਗਾ ਹੀ, ਆਵਾਂਗੇ ਕਈ ਦਿਨ, ਕੋਈ ਗੱਲ ਨਹੀਂ।
ਸਗੋਂ ਮੰਮੀ ਮੈਨੂੰ ਗੁੱਸੇ ਹੁੰਦੇ ਸੀ ਤੇ ਤੂੰ ਉਹਨਾਂ ਨੂੰ ਕਿਹਾ ਨਹੀਂ ਹੋਣਾ।
ਹਾਂ
ਮੈਂ ਕਿਹਾ ਮੈਂ ਤੇ ਬੜਾ ਜ਼ੋਰ ਲਾਇਆ ਸੀ, ਤੇ ਮੈਂ ਹੁਣ ਅਗਲਿਆਂ ਦੀ ਮਰਜ਼ੀ, ਜੇ ਨਹੀਂ ਆਏ ਤੇ ਮੈਂ ਕੀ ਕਰ ਸਕਦਾ।
ਹਾਂ, ਨਹੀਂ ਕੋਈ ਗੱਲ ਨਹੀਂ, ਆਵਾਂਗੇ ਕਿਸੇ ਦਿਨ ਟਾਈਮ ਕੱਢ ਕੇ, ਆਉਣਾ ਕਿਉਂ ਨਹੀਂਗਾ। ਇਸੇ ਤਰ੍ਹਾਂ ਤੈਨੂੰ ਪਤਾ ਹੀ ਆ ਘਰਾਂ ਦੇ ਕੰਮ ਹੀ ਆ ਹੁਣ, ਨਾਲੇ ਆਹ ਝੋਨੇ ਝਾਨੇ ਦਾ ਸੀਜ਼ਨ ਚੱਲਣ ਡਿਆ।
ਹਾਂਜੀ ਹਾਂਜੀ, ਇਹ ਤੇ ਹੈ ਹੀ।
ਹਾਂ।
ਕਰ ਲਈ ਲਾਉਣ ਦੇ ਫੁਲਕੇ।
ਹਾਂਜੀ, ਤੇ ਕਿੱਦਾਂ ਫਿਰ ਪਿੰਦਰ ਹੀ ਨਾ, ਮੈਂ ਝੂਠ ਥੋੜਾ ਬੋਲਣ ਡਈ, ਮੈਨੂੰ ਆਂਦੇ ਤੈਨੂੰ ਭੁਲੇਖਾ ਪਿਆ ਵਾ।
ਸਹੀ ਗੱਲ ਆ ਯਾਰ, ਤੂੰ ਸਹੀ ਆ। ਤੇ ਬਾਕੀ ਏਦਾਂ ਵਾ, ਚਲੋ ਕੋਈ ਗੱਲ ਨਹੀਂ, ਹੁਣ ਚਾਹ ਤਾਂ ਤੂੰ ਕਰਤਾ ਮਨਾ, ਮੈਂ ਤਾਂ ਬੜਾ ਜ਼ੋਰ ਲਾਇਆ ਜਾਂਦਾ ਨਹੀਂ ਉਧਰੋਂ ਵੀ ਪੀ ਕੇ ਆਇਆ ਵਾਂ, ਤੇ ਹੋ ਸਕਦਾ ਰਸਤੇ 'ਚ ਵੀ ਕਿਸੇ ਰੁਕਿਆ ਹੋਵੇ। ਤੇ ਆਪਾਂ ਏਦਾਂ ਕਰ, ਤੂੰ ਫੁਲਕੇ ਨਾਲ ਹੋਰ ਤਿਆਰ ਕਰ ਲਾ। ਤੇ ਸਬਜ਼ੀ ਕਾਦੀ ਬਣਾਈਏ?
ਉਹ ਕੋਈ ਗੱਲ ਨਹੀਂ ਬਾਬਾ, ਸਬਜ਼ੀ ਤੇ ਮੈਂ ਦਾਲ ਹੀ ਬਣਾਈ ਆ।
ਯਾਰ ਦਾਲ ਪਨੀਰ ਫਟਾਲਾ ਨਹੀਂ ਤੇ
ਏਦਾਂ ਕਰਾਂ, ਉਹ ਚੱਲ ਕੋਈ ਗੱਲ ਨਹੀਂ, ਉਹ ਕਿਹੜਾ ਉੱਪਰਾ ਵਾ, ਦਾਲ ਹੀ ਦੇ ਲੈਨੇ ਆ।
ਉਹ ਤੇ ਉਹ ਤੇ ਹੈ, ਪਰ ਹੁਣ ਡਬਲ ਰਿਸ਼ਤੇਦਾਰੀ ਹੈ ਨਾ, ਹੁਣ ਯਾਰੀ ਦੋਸਤੀ ਆਪਣੀ ਸਗਾ, ਹੁਣ ਦੂਜੇ ਪਾਸੇ ਭਾਜੀ ਵੀ ਆ, ਸਾਰੇ ਕੰਮ ਆ, ਹੁਣ ਤੇ ਡਬਲ ਰਿਸ਼ਤੇਦਾਰੀ ਹੈ ਨਾ।
ਉਹ ਕੋਈ ਗੱਲ ਨਹੀਂ, ਆਪੇ ਤੁਸੀਂ ਆਂਦੇ ਵੀ ਉਹ ਏਦਾਂ ਦਾ ਨਹੀਂ ਹੈਗਾ, ਤੇ ਕੋਈ ਗੱਲ ਨਹੀਂ, ਜੇ ਤੁਸੀਂ ਆਂਦੇ ਨਾ ਮੈਂ ਸਬਜ਼ੀ ਇੱਕ ਬਣਾ ਲੈਣੀ ਆ।
ਚਲੋ ਵੇਖ ਲੈ ਜਿੱਦਾਂ ਤੈਨੂੰ ਠੀਕ ਲੱਗਦਾ ਕਰ ਲਾ ਆਪਣਾ।
ਤੇ ਉਹ ਪਿੰਦਰ ਕੀ ਕਰਨ ਆਇਆ ਉਧਰ ਚਾਚਾ ਜੀ ਘਰ?
ਉਹ ਕੁਝ ਨਹੀਂ, ਉਹ ਤੇ ਕਿਤੇ ਲੰਘਣ ਡਿਆ ਰੋਡ ਤੋਂ, ਤੇ ਚਾਚਾ ਜੀ ਉੱਥੇ ਵਰਕਸ਼ਾਪ ਨਹੀਂ ਜਿਹੜੀ ਆਪਣੀ ਆ ਫਤਿਹਗੜ੍ਹ ਚੂੜੀਆਂ ਰੋਡ ਤੇ ਹੈਗੀ, ਉੱਥੇ ਕਿਤੇ ਡੇ ਠੀਕ ਕਰਾਉਣ ਗੱਡੀ, ਉਹ ਮਤਲਬ ਕਹਿਣ ਤੋਂ ਭਾਵੇਂ ਇਤਫਾਕ ਨਾਲ ਟੱਕਰਾ ਹੋ ਗਿਆ ਕਿਤੇ, ਉਹ ਫਿਰ ਪਿੰਦਰ ਨੇ ਕਹਿਣਾ ਵੀ ਘਰ ਛੱਡ ਆਉਣਾ ਚਾਚਾ ਜੀ ਨੂੰ।
ਹਾਂਜੀ ਹਾਂਜੀ, ਅੱਛਾ, ਚੱਲ ਚੰਗਾ ਕੀਤਾ ਵਾ। ਤੇ ਕੋਈ ਗੱਲ ਨਹੀਂ, ਤੁਸੀਂ ਲਾਗੇ ਬਹੋ ਤੇ ਮੈਂ ਫੁਲਕੇ ਲਾ ਹੀ ਲੈਣੀ, ਲਾਉਣ ਡਈ ਆ, ਫਿਰ ਮੈਂ ਸਬਜ਼ੀ ਬਣਾ ਲੈਣੀ ਨਾਲ ਕੋਈ।
ਹੂੰ ਵੇਖ ਲਾ ਉਹਦਾ ਮੁੰਡਾ ਕਿੱਡਾ ਸਿਆਣਾ ਈ ਉਹ, ਮਤਲਬ ਮਠਿਆਈ ਦੇ ਡੱਬੇ ਡੁੱਬੇ ਵੰਡਣ ਡਿਆ ਵਾ। ਇਹ ਵੀ ਸਮਝਦਾਰੀ ਦੀ ਗੱਲ ਹੁੰਦੀ ਹੈ।
ਸਾਡੇ ਸਾਡੇ ਨਾਲ ਉਹ ਨਹੀਂ ਚੰਗਾ, ਅਸੀਂ ਤੇ ਦਿੱਤੇ ਨਹੀਂ।
ਯਾਰ ਤੂੰ ਨਾ ਹਰ ਗੱਲ ਆਪਣੇ ਤੇ ਲਾਇਆ ਕਰ।
ਅਸੀਂ ਏਦਾਂ ਕਰਨੇ ਆ ਵੀ ਅਸੀਂ ਆਪਾਂ ਵੀ ਲਿਆਂਦੇ ਆ ਮਠਿਆਈ, ਤੁਸੀਂ ਵੀ ਪਿੰਦਰ ਨੂੰ ਦੇ ਦਿਓ, ਏਦਾਂ ਚੰਗੇ ਨਹੀਂ ਲੱਗੀਦਾ।
ਹਾਂ ਓਏ ਉਹ ਤੇ ਕਰਾਂਗੇ ਹੁਣ, ਜਿਹੜਾ ਤੁਸੀਂ ਕਹਿਣ ਡੇ ਜੀ ਉਹ ਤੁਹਾਡਾ ਫਰਜ਼ ਵੀ ਆ, ਪਰ ਮੈਂ ਇੱਕ ਓਦਾਂ ਗੱਲ ਕਰਨ ਡਿਆ ਵਾਂ ਵੀ ਮਤਲਬ ਇਹ ਵੀ
ਅੱਗੇ ਤੁਹਾਡਾ ਦੋਸਤ ਹੀ ਹੁਣ ਸਾਡਾ ਜਵਾਈ ਬਣ ਗਿਆ ਵਾ।
ਸਹੀ, ਇਹ ਤੇ ਗੱਲ ਹੈ ਹੀ ਆ। ਚਲੋ ਇਹ ਤੇ ਦੂਜਾ ਨਾਲ ਸਲਾਦ ਸਲੂਦ ਮਸਾ ਕੱਟ ਲਈ ਆ।
ਚਲੋ ਕੋਈ ਗੱਲ ਨਹੀਂ, ਬਹੁਤ ਹੀ। ਤੇ ਮੰਮੀ ਕਿੱਥੇ?
ਠੀਕ ਹੈ, ਮੰਮੀ ਲਾਗੇ ਨੇ, ਅਹ ਮੰਮੀ ਨੂੰ ਮੈਂ ਘੱਲ ਦਿੰਦਾ, ਨਹੀਂ ਤੇ ਵੇਖ ਲੈਣਾ।
ਮੰਮੀ ਨੂੰ ਘੱਲ ਦਿਓ, ਆਹ ਘੱਲ ਦਿਓ ਮਾੜਾ ਜਿਹਾ।
ਹਾਂ ਤੇ ਮਾਰ ਲੈ ਜਰਾ ਛੇਤੀ ਹੱਥ।
ਠੀਕ ਹੈ, ਮੈਂ ਚੱਲ ਮੰਮੀ ਸਬਜ਼ੀ ਸੁਬਜੀ ਕੱਟ ਦਿੰਦੇ ਆ ਕੋਈ ਲਾਗੂ ਗੰਢੇ ਗੁੰਡੇ।
ਭਾਬੀ ਜੀ, ਉਹਦੇ ਨਾਲ ਮੈਂ ਕੱਪੜੇ ਸੁੱਕਣੇ ਪਾਉਣ ਡਈ ਹਾਂ ਛੱਤ ਤੇ, ਤੇ ਮੈਂ ਵੇਖਣ ਡਈ ਸੀ ਤੁਹਾਡੇ ਘਰ ਵਾਵਾ ਰੌਲਾ ਪੈਣ ਡਿਆ ਸੀ, ਨਾਲ ਤੁਹਾਡੇ ਚਾਚਾ ਜੀ ਵੀ ਆਏ ਸੀ। ਕੀ ਗੱਲ ਹੋਈ ਸੀ?
ਗੱਲ ਕੀ ਹੋਣੀ ਆ, ਜੇ ਤੁਹਾਨੂੰ ਦੱਸਿਆ ਪਤਾ ਨਹੀਂ ਤੁਸੀਂ ਯਕੀਨ ਕਰਦੀ ਆ ਕਿ ਨਹੀਂ ਹੈਗੀਆਂ।
ਲੈ ਦੱਸ ਭਾਬੀ ਜੀ, ਯਕੀਨ ਕਿਹੜੀ ਗੱਲੋਂ ਨਹੀਂ ਕਰਨਾ? ਅਸੀਂ ਤੇ ਅੱਗੇ ਸੋਚਣ ਦੇ ਹਾਂ ਵੀ ਪਤਾ ਨਹੀਂ ਤਾਈ ਨੇ ਨਾ ਕੁਛ ਕਿਹਾ ਹੋਏ ਭਾਬੀ ਨੂੰ ਕਿ ਜਿਹੜੇ ਇਹਨਾਂ ਦੇ ਚਾਚਾ ਜੀ ਆਏ ਨੇ, ਤੇ ਫਿਰ ਉਹ ਜਲਦੀ ਚਲ ਗਏ ਸੀ।
ਜਾਣਾ ਕੀ ਸੀ, ਮੰਮੀ ਨੇ ਫੋਨ ਕੀਤਾ ਸੀ, ਕਹਿੰਦੀ ਵੀ ਇਹਨੂੰ ਲੈ ਜਾਓ, ਇਹਦੀ ਜ਼ਰੂਰਤ ਹੈ ਨਹੀਂ ਆ।
ਕਿਉਂ, ਕਿਹੜੀ ਗੱਲੋਂ ਫੋਨ ਕੀਤਾ ਇਹਨਾਂ ਨੇ?
ਨਵ, ਤੇਰਾ ਰਿਸ਼ਤਾ ਮੈਂ ਤੇ ਕਰਾਇਆ ਹੈ ਨਹੀਂ ਆ, ਆਂਦੀ ਵੀ ਨਵ ਦਾ ਰਿਸ਼ਤਾ ਤੜਾ, ਤੂੰ ਹੀ ਕਰਾਇਆ ਵਾ।
ਇਹ ਭਲਾ ਕਿੱਦਾਂ ਦੀ ਗੱਲ ਹੋਈ ਤਾਈ ਵੱਲੋਂ ਹੈ? ਉਦਾਂ ਤੇ ਤਾਈ ਬੜਾ ਕਹਿੰਦੀ ਸੀ।
ਕੀ ਗੱਲ, ਉਹ ਖੁਸ਼ ਨਹੀਂ ਹੈਗੇ?
ਮੈਨੂੰ ਸੱਚ ਪੁੱਛੇ ਨਾ, ਮੈਨੂੰ ਨਹੀਂ ਮੰਮੀ ਖੁਸ਼ ਲੱਗਦੇ ਹੈਗੇ, ਕਿਉਂ ਵੀ ਜਿਹੜੇ ਮੈਨੂੰ ਆਂਦੇ ਵੀ ਤੇ ਇਹਦਾ ਰਿਸ਼ਤਾ ਤੜਾ। ਮੈਂ ਇੱਕੋ ਗੱਲ ਕਹੀ, ਮੰਮੀ ਮੈਂ ਆਪਣਾ ਘਰ ਉੱਜੜਦਾ ਉੱਜੜਦੀ ਮੈਂ ਉਹਦਾ ਕਿਉਂ ਜਾਣਾ? ਤੇ ਆਂਦੀ ਨਹੀਂ ਤੂੰ ਰਿਸ਼ਤਾ ਕਰਾਇਆ।
ਨਾਲੇ ਭਾਬੀ, ਉਹ ਦਿਨ ਕੋਈ ਆਇਆ ਤੇ ਨਹੀਂ ਸੀ?
ਪਰ ਘਰ ਹੋਰ ਤੇ ਨਹੀਂ ਆਇਆ, ਤਾਂ ਉਹ ਜਿਹੜੀ ਗਵਾਂਢੀਆਂ ਦੀ ਮਨਦੀਪ ਨਹੀਂ ਸੀ, ਉਹ ਆਈ ਸੀ ਸਾਡੇ ਘਰ।
ਹਾਂਜੀ,
ਉਹ ਪਹਿਲਾਂ ਤੇ ਬੜੀ ਸੋਹਣੀ, ਮੈਂ ਵੀ ਖੁਸ਼ ਹੋ ਕੇ ਮਿਲੀ, ਚਾਹ ਪਾਣੀ ਪਿਆਇਆ। ਮੰਮੀ ਗੇਟੋਂ ਹੀ ਛੱਡ ਕੇ ਆਈ ਆ ਤੇ ਮੰਮੀ ਮੈਨੂੰ ਆਉਂਦਿਆਂ ਹੀ ਡੈ ਪਈ ਗੱਲਾਂ ਕਰਨ।
ਤੇ ਫੇਰ ਭਾਬੀ ਜੀ, ਉਹ ਮਨਦੀਪ ਆਂਟੀ ਤੇ ਉਦਾਂ ਵੀ ਸਾਰਿਆਂ ਦੇ ਘਰ ਵਿੱਚ ਲੜਾਈ ਪਾ ਜਾਂਦੇ ਤੇ ਤੁਰੇ ਤੁਰੇ ਜਾਂਦੇ ਲੜਾਈ ਪਾ ਜਾਂਦੇ ਆ, ਫਿਰ ਉਹਨਾਂ ਦਾ ਹੀ ਕੰਮ ਜੇ।
ਦੀਦੀ, ਮੈਂ ਨਾ ਚਾਹ ਬਣਾ ਕੇ ਲਿਆਉਣੀ ਆ ਤੇ ਤੁਸੀਂ ਗੱਲਾਂ ਕਰੋ, ਠੀਕ ਆ? ਮੈਂ ਕਹਿਣਾ ਭਾਬੀ ਕਦੋਂ ਦੀ ਆਈ ਤੇ ਅਸੀਂ ਚਾਹ ਪਾਣੀ ਪੁੱਛਿਆ ਹੀ ਨਹੀਂ ਆ।
ਹਾਂ, ਕੋਈ ਗੱਲ ਨਹੀਂ, ਬਣਾ ਲਿਆ। ਭਾਬੀ ਜੀ, ਉਹਨਾਂ ਨਾਲ ਨਾ ਜ਼ਿਆਦਾ ਮੂੰਹ ਨਾ ਲਾਇਆ ਕਰੋ, ਹੈ ਹੀ ਇਦਾਂ ਦੇ ਆ।
ਪਰ ਨਵ, ਮੈਂ ਤੇ ਸੋਚਿਆ ਨਹੀਂ, ਮੈਂ ਤੇ ਬੜੀ ਖੁਸ਼ ਹੋ ਕੇ ਮਿਲੀ। ਆਂਦੀ ਮੈਂ ਕਿਹਾ ਚੱਲ ਵਧਾਈ ਦੇ ਆਉਣੀ ਆ, ਤੇਰੀ ਨਨਾਣ ਦਾ ਠਾਕਾ ਲੱਗਾ, ਤੇ ਮੈਂ ਕਿਹਾ ਸਗੋਂ ਤੁਹਾਨੂੰ ਬਹੁਤੀਆਂ ਹੁਣ, ਮੇਰੇ ਮਨ 'ਚ ਤੇ ਇਦਾਂ ਦਾ ਹੈ ਹੀ ਨਹੀਂ ਆ।
ਤੇ ਤੁਸੀਂ ਖੁਦ ਸੋਚੋ, ਜਿਹੜੀ ਅੱਗੋਂ ਪਿੱਛੋਂ ਕਦੇ ਘਰ ਨਹੀਂ ਆਉਂਦੀ ਹੈਗੀ, ਉਹ ਸਪੈਸ਼ਲ ਵਧਾਈ ਦੇਣ ਕਾਹਦੇ ਲਈ ਆਈ ਹੋਊਗੀ? ਨਾਲ ਤੁਹਾਨੂੰ ਆਪਣੇ ਆਪ ਸੋਚਣਾ ਚਾਹੀਦਾ ਕਿ ਉਹੋ ਹੀ ਉਦਣ ਆਏ ਤੇ ਫਿਰ ਉਹਨਾਂ ਨੇ ਹੀ ਲੜਾਈ ਪਾਉਣੀ ਸੀ।
ਮੇਰੇ ਦਿਮਾਗ 'ਚ ਤੇ ਆਇਆ ਹੀ ਨਹੀਂ ਆ। ਆ ਸਗੋਂ ਤੂੰ ਗੱਲ ਕੀਤੀ ਤੇ ਫੇਰ ਮੈਨੂੰ ਲੱਗਾ ਵੀ ਫਿਰ ਉਹੋ ਹੀ ਕਰਕੇ ਗਈ। ਮੰਮੀ ਨੂੰ ਮੈਂ ਪੁੱਛਿਆ ਵੀ ਵੀ ਮੰਮੀ ਤੁਹਾਨੂੰ ਕੌਣ ਕਹਿ ਕੇ ਗਿਆ? ਮੰਮੀ ਆਂਦੀ ਨਹੀਂ, ਸਾਰਾ ਪਿੰਡ ਹੀ ਆਂਦਾ ਵੀ ਇਹਦੀ ਨੂੰਹ ਨੇ ਰਿਸ਼ਤਾ ਕਰਾਇਆ ਵਾ ਤੇ ਤੁਹਾਨੂੰ ਨਹੀਂ ਪਤਾ।
ਐਵੇਂ ਉਹ ਆਪਣੇ ਕੋਲੋਂ ਗੱਲਾਂ ਬਣਾਉਂਦੇ ਰਹਿੰਦੇ ਨੇ। ਤੇ ਤੁਸੀਂ ਜੇ ਕਿਤੇ ਉਹ ਮਿਲਣਗੇ ਨਾ, ਉਹਨਾਂ ਨੂੰ ਭਾਵੇਂ ਸੁਣਾ ਛੱਡਿਓ। ਉਹਨਾਂ ਨੂੰ ਜੇ ਇੱਕ ਅੱਧੀ ਵਾਰੀ ਸੁਣਾਓਗੇ ਨਾ, ਮੁੜ ਕੇ ਨਹੀਂ ਤੁਹਾਡੇ ਵੱਲ ਨੂੰ ਮੂੰਹ ਕਰਦੀ ਉਹ। ਜੇ ਭਾਬੀ ਜੀ ਇਹ ਗੱਲ ਹੀ ਤੇ ਤਾਈ ਜੀ ਸਿੱਧਾ ਸਾਡੇ ਨਾਲ ਗੱਲ ਕਰਦੇ, ਸਾਨੂੰ ਆਂਦੇ ਕਿ ਮੈਨੂੰ ਨਹੀਂ ਰਿਸ਼ਤਾ ਪਸੰਦ ਹੈਗਾ ਤੇ ਆਪਾਂ ਉੱਥੇ ਨਹੀਂ ਕੁੜੀ ਦਾ ਕਰਨਾ, ਤੇ ਆਪੇ ਡੈਡੀ ਨਾਲ ਗੱਲ ਕਰਕੇ ਤੇ ਉੱਥੇ ਨਾ ਕਰਦੇ ਹੈਗੇ। ਹੁਣ ਤੁਹਾਨੂੰ
ਕਿਹੜੀ ਗੱਲੋਂ ਨਾ ਕਰਦੇ ਨਵ? ਮੁੰਡਾ ਕੋਈ ਖਾਂਦਾ ਪੀਂਦਾ ਨਹੀਂ ਆ, ਵੈਸ਼ਨੋ ਪਰਿਵਾਰ ਆ ਸਾਰੇ ਤੇ ਜੀ ਸੋਹਣੇ ਆ,
ਉਹ ਤੇ
ਭਾਬੀ ਜੀ
ਸੋਹਣਾ ਰਿਸ਼ਤਾ ਕਰਦੇ। ਉਹ ਗੱਲ ਤੂੰ ਕਰਨ ਡਈ ਆ ਮੰਮੀ ਵਾਲੀ, ਮੰਮੀ ਦੀ ਕਿਹੜੀ ਗੱਲ ਆ?
ਉਹ
ਮੰਮੀ ਤੇ ਵੇਖ ਨਹੀਂ ਸਿਖਾਉਂਦੀ ਅਸਲ 'ਚ ਸੱਚ ਪੁੱਛੇ ਤੇ।
ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਮੈਂ ਤਾਂ ਕਹਿੰਦੀ ਕਿ ਸਾਡੇ ਕਰਕੇ ਹੁਣ ਤੁਹਾਨੂੰ ਤੰਗ ਕਰਨ ਦੇ ਆ। ਤੇ ਨਾਲੇ ਤੁਸੀਂ ਉਹਨਾਂ ਨੂੰ ਦੱਸਣਾ ਸੀ ਨਾ ਕਿ ਮੈਂ ਨਹੀਂ ਰਿਸ਼ਤਾ ਕਰਾਇਆ ਤੇ ਨਾਨਕਿਆਂ ਨੇ ਕਰਵਾਇਆ ਵਾ।
ਇਹੋ ਤਾਂ ਨਾ ਮੈਂ ਉਹਨਾਂ ਨੂੰ ਕਹਿਣ ਡਈ ਆ, ਉਹ ਸੱਚ ਨਹੀਂ ਮੰਨਦੇ ਹੈਗੇ। ਤੇ ਚੱਲ ਕੋਈ ਗੱਲ ਨਹੀਂ, ਜੇ ਨਹੀਂ ਮੰਨਦੇ ਤੇ ਨਾ ਵੀ ਸਹੀ।
ਫਿਰ ਸਮਣ ਤਾਈ ਐਵੇਂ ਕਰਦੇ ਰਹਿੰਦੇ ਕਿ ਮੈਂ ਬੜੀ ਖੁਸ਼ ਵਾਂ, ਤਾਂ ਹੀ ਉਦਣ ਵੀ ਫਿਰ ਪਿੱਛੇ ਪਿੱਛੇ ਹੋ ਕੇ ਬੈਠੇ ਸੀ।
ਇਹ ਤੇ ਗੱਲ ਹੈਗੀ ਆ, ਹੁਣ ਤਾਈ ਨੂੰ ਹੁਣ ਕੌਣ ਸਮਝਾਵੇ? ਉਹ ਤੇ ਸ਼ੁਰੂ ਤੋਂ ਹੀ ਸਾਨੂੰ ਵੇਖ ਕੇ ਨਹੀਂ ਜਰਦੇ। ਮੈਂ ਤੇ ਤੁਹਾਨੂੰ ਪਹਿਲਾਂ ਹੀ ਕਿਹਾ ਵਾ।
ਸੱਚ ਦੱਸਾਂ ਨਾ ਨਵ, ਤੇਰੀ ਸੱਸ ਦਾ ਮੈਨੂੰ ਫੋਨ ਆਇਆ ਸੀ ਤੇ ਕਹਿੰਦੀ ਸੀ ਰਿਸ਼ਤਾ ਕਰਾ, ਤੇ ਜੇ ਤੂੰ ਅੱਜ ਗੁੱਸਾ ਕਰਨਾ ਨਾ ਤੇ ਭਾਵੇਂ ਸੌ ਵਾਰੀ ਕਰ ਲਈ। ਮੈਂ ਪਰ ਉਹਨਾਂ ਨੂੰ ਨਾ ਕਹਿਤੀ ਸੀ, ਮੈਂ ਕਿਹਾ ਮੈਂ ਰਿਸ਼ਤਾ ਨਹੀਂ ਕਰਾ ਸਕਦੀ, ਮੇਰੀ ਹੀ ਮਜਬੂਰੀ।